ਆ ਗਿਆ, ਆ ਗਿਆ ਮਾਤਾ ਮੋੜ ਬਾਈ।
ਆ ਗਿਆ, ਇੰਨਾ ਟਾਈਮ ਲਾਇਆ ਆ।
ਉਹ ਤਾਂ ਚਾਚੀ ਪਾਣੀ ਲੱਗ ਗਿਆ ਤਾ ਪਿਆਣ, ਮੈਂ ਚੱਲ ਪਾਣੀ ਪਿਆਏ ਦੂੰ, ਫਿਰ ਖੇਤ ਵਗ ਜਾਊਂ। ਮੈਂ ਕਿਹਾ ਚਾਚੀ ਫਿਰ ਟਾਈਮ ਲੱਗ ਜਾਏਗਾ।
ਬਾਈ ਤੂੰ ਨੀਚੇ ਆ ਗਿਆ ਤੂੰ ਬਹਿ ਜਾਣਾ ਹੈਗਾ, ਆ ਜਾ ਉੱਪਰ ਆ ਕੇ ਬਹਿ ਜਾ ਵੀਰੇ।
ਕੋਈ ਨਹੀਂ ਜੱਸੇ।
ਓਏ ਬੈਠਾ ਰਹਿਣ ਦੇ, ਇੱਥੇ ਬਹਿ ਜੂ, ਕਿਹੜਾ ਫਰਕ ਪੈ ਜੂਗਾ ਕੁਛ।
ਕਿਉਂ ਤੂੰ ਮਾਤਾ ਇਹਦੇ ਨਾਲ ਇੰਨਾ ਲੱਗਦੀ ਨਹੀਂ ਤੂੰ ਇੱਥੇ? ਬਹਿ ਜਾਂਦੇ ਉੱਤੇ।
ਮੈਂ ਇਹਦੇ ਕੀ ਲੱਗਦੀ ਆ?
ਹਾਂ। ਕੋਈ ਨਹੀਂ ਜੱਸੇ ਬਾਈ, ਕੋਈ ਨਾ।
ਤੇ ਤਾਂ ਊਂ ਬੋਲੀ ਜਾਂਦਾ।
ਮੈਨੇ ਮੁੰਡਾ ਚਾਚੀ ਰੋਟੀ ਲਿਆ ਦਿੰਦੀ, ਮੈਨੂੰ ਭੁੱਖ ਲੱਗ ਰਹੀ ਹੈ।
ਰੋਟੀ ਹਜੇ ਪਕਾਈ ਨਹੀਂ ਭਾਈ, ਤੂੰ ਖੇਤ ਵਗ ਜਾ, ਉੱਥੇ ਭੇਜ ਦੂੰ ਤੇਰੀ ਕਿਸੇ ਦੇ ਹੱਥ।
ਮਾਤਾ ਜਦੋਂ ਤੂੰ ਆਪਣੀ ਰੋਟੀ ਪਕਾਉਣੀ ਤੂੰ ਇਹਦੀ ਬਾਈ ਦੀ ਵੀ ਨਾਲ ਪਕਾ ਲਿਆ ਕਰ।
ਉਹ ਫਿਰ ਇਹ ਕੀ ਪਤਾ ਕਦੋਂ ਖਾਂਦਾ ਹੈ?
ਚਾਚੀ ਮੈਂ ਸਵੇਰੇ ਦਾ ਮੜੇ ਸੰਦੇਹੀ ਉੱਠ ਰਹੇ, ਤੈਨੂੰ ਪਤਾ 4 ਵਜੇ ਤਾਂ ਭੁੱਖ ਲੱਗ ਜਾਂਦੀ ਹੈ।
ਤੈਨੂੰ ਬੜੀ ਭੁੱਖ ਲੱਗਦੀ ਹੈ, ਕੋਈ ਕੰਮ ਨਹੀਂ ਕਰਦਾ, ਕਾਰ ਨਹੀਂ ਕਰਦਾ, ਦੋ ਡੰਗਰਾਂ ਨੂੰ ਕੱਖ ਪਾ ਦਿੰਦਾ, ਗੋਹਾ ਹਟਾ ਦੇਣਾ, ਹੋਰ ਦੱਸ ਕੀ ਕਰਦਾ ਤੂੰ?
ਲੈ ਬਾਈ ਇੰਨੇ ਆ ਚਾਹ ਪੀ ਲੈ ਲੈ।
ਹੁਣ ਤੇਥੋਂ ਪੀਤੀ ਨੀ ਜਾਂਦੀ ਤੇ ਚਾਹ?
ਉਹ ਐਂ ਕਿਉਂ ਹੁੰਦਾ ਮਾਤਾ, ਉਹ ਵਿਚਾਰਾ ਭੁੱਖੇ ਢਿੱਡ ਹੈਗਾ, ਪੀ ਲੈਣ ਦੇ ਚਾਹ।
ਭੁੱਖੇ ਢਿੱਡ ਹੈ, ਤੈਨੂੰ ਪਤਾ ਸਾਰੀਆਂ ਗੱਲਾਂ ਦਾ, ਮੈਨੂੰ ਕਾਹਨੂੰ ਪਤਾ ਇਹ ਗੱਲਾਂ ਦਾ।
ਤੂੰ ਕਿਉਂ ਮਾਤਾ ਉਹਦੀ ਇੰਨੇ ਵਿਚਾਰੇ ਨੂੰ ਉਹ ਕਰਦੀ ਨਹੀਂ ਹੈਗੀ?
ਇੰਨਾ ਕੰਮ, ਰੋਟੀ ਪਕਾ ਕੇ ਦਿੰਦੀ ਆ, ਕੱਪੜੇ ਧੋਣੇ, ਕੀ ਨਹੀਂ ਕਰਦੀ ਇਹਦਾ? ਇੰਨਾ ਕਰ ਦਿੰਦੇ ਥੋੜਾ।
ਚਾਚੀ ਮੈਂ ਵੀ ਤਾਂ ਕਰਦਾ ਸਾਰਾ ਕੰਮ ਤੇ ਮੈਂ ਤਾਂ ਕਿ ਤੇਰੇ ਅੱਗੇ ਪਿੱਛੇ ਕਰਦਾ ਕੰਮ ਸਾਰਾ ਕਰਦਾ।
ਚੰਗਾ ਰੋਇਆ ਨਾ ਕਰ ਸਾਰਾ ਦਿਨ।
ਚੱਲ ਬਾਈ ਮਨ ਨਾ ਭਰਿਆ ਕਰ। ਇਹਨਾਂ ਦਾ ਚੱਲਦੀ ਰਹਿੰਦਾ।
ਉਹੀ ਬਿਨਾਂ ਮਤਲਬ ਤੋਂ ਰੋਂਦਾ ਰਹਿੰਦਾ ਹੈ।
ਇਹਨਾਂ ਦਾ ਚੱਲਦੀ ਰਹਿੰਦਾ ਬਾਈ।
ਮੇਰੀ ਰੋਟੀ ਭੇਜ ਦੇ ਚਾਚੀ।
ਮੈਂ ਭੇਜ ਦੂੰਗੀ, ਤੂੰ ਜਾ ਵਗ ਜਾ ਖੇਤ ਨੂੰ।
ਮੈਂ
ਪੀ ਕੇ ਚਾਹ। ਜਵਾਕ ਵੀ ਨੀ ਚਾਹ ਪੀਂਦਾ, ਜਰਿਆ ਗਿਆ।
ਤੂੰ ਕਿਉਂ ਮਾਤਾ ਇੰਨਾ ਇਹ ਤੇ ਇੰਨਾ ਕਿਉਂ ਲੱਗਦੀ ਐ ਤੂੰ?
ਵੇ ਤੈਨੂੰ ਨਹੀਂ ਪਤਾ ਹੈਗਾ, ਸਰ ਚੜ ਜੂਗਾ ਜੇ ਨਾ ਬੋਲੀ ਮੈਂ।
ਤੂੰ ਕਿਉਂ ਮਾਤਾ ਇਹਦੇ ਨਾਲ ਐ ਨਾ ਕਰਿਆ ਕਰ, ਜੇ ਕੱਲ ਨੂੰ ਇਹ ਵਿਆਹ ਵਰਿਆ ਗਿਆ ਨਾ, ਸਾਰੇ ਆਪਣੇ ਕਿੱਲੋ ਹੱਥੇ ਜਾਣਗੇ।
ਕਿਹੜਾ ਇਹਨੂੰ ਡੋਲੇ ਦਊਗਾ? ਇਹ ਤਾਂ ਡੋਲੇ ਹੋਏ ਖੜੇ ਨੇ।
ਡੋਲੇ ਲੈ ਹੋ ਜੂ ਮਾਤਾ, ਹੋਊਗਾ ਹੋਊਗਾ, ਕਿਉਂ ਨਹੀਂ ਤਾਂ।
ਆਹੋ ਦੇਖੀ ਤਾਂ ਦੇਖ, ਡੋਲੇ ਆਏ ਖੜੇ ਨੇ, ਸਿੱਧਰਾ ਤਾਂ ਹੈਗਾ।
ਹੋਰ? ਇੰਨਾ ਨਾ ਤੂੰ ਮਾਤਾ ਉਹ ਕਰਿਆ ਕਰ।
ਆਹੋ ਚੰਗਾ, ਚੱਲ ਵੇ ਮੈਂ ਤਾਂ ਕੰਮ ਕਰਦੀ, ਰੋਟੀ ਲਿਆਵਾਂ ਤੈਨੂੰ ਪਾ ਕੇ?
ਲੈ ਆ ਮਾਤਾ, ਰੋਟੀ ਵੀ ਲੈ ਆ, ਚੱਲ ਕੋਈ ਨਾ। ਨਾਲੇ ਮਾਤਾ ਮੈਨੂੰ ਪੈਸੇ ਦੇਈਂ 6-7 ਹਜ਼ਾਰ ਰੁਪਇਆ।
ਕੀ ਕਰਨਾ?
ਮੈਂ ਫੀਸ ਭਰਨੀ ਆ ਕਾਲਜ ਦੀ।
ਚੱਲ ਕੋਈ ਨਾ, ਦੇ ਲੈ ਜੀ। ਇਹਦੇ ਸਾਹਮਣੇ ਨਾ ਕਿਹਾ ਕਰ ਪੈਸਿਆਂ ਨੂੰ, ਇਹ ਤਾਂ ਊਈਂ ਹੌਂਕੇ ਲੈਂਦਾ ਰਹਿੰਦਾ ਹੈ, ਬਿਨਾਂ ਮਤਲਬ ਤੋਂ।
ਚੱਲ ਕੋਈ ਨਾ ਮਾਤਾ, ਫਿਰ ਮੈਨੂੰ ਦੇਈਂ ਪੈਸੇ ਚੰਗਾ।
ਆਹੋ।
ਹੁਣ ਜੇਪੀ ਧਰਾਂਗੇ ਮਾਤਾ ਘਰੇ ਫੀਸ ਭਰਨ ਦੇ ਬਹਾਨੇ।